ਕਿਸੇ ਵੀ ਦਫਤਰ ਦੇ ਵਿੱਚ ਜੋ ਕਿ ਸਾਡਾ ਵਾਅਦਾ ਹੈ ਜੋ ਕਿ ਆਮ ਆਦੀ ਪਾਰਟੀ ਦੀ ਸਰਕਾਰ ਦਾ ਦਿੱਲੀ ਚ ਵੀ ਪੰਜਾਬ ਚ ਵੀ ਕਿ ਸਾਡਾ ਵਾਅਦਾ ਹੈ ਸਾਡੀ ਗਾਰੰਟੀ ਹੈ ਇਹ ਕਿ ਅਸੀਂ ਤਹਿਸੀਲਾਂ ਚ ਅਸੀਂ ਪਟਵਾਰੀ ਦਫਤਰਾਂ ਚ ਅਸੀਂ ਵੀਡੀਓ ਦਫਤਰਾਂ ਚ ਅਸੀਂ ਡੀਸੀ ਦਫਤਰਾਂ ਚ ਲੋਕਾਂ ਦੀ ਖੱਜਲ ਖਵਰੀ ਨਹੀਂ ਹੋਣ ਦੇਵਾਂਗੇ ਸੋ ਸਖਤ ਹਦਾਇਤਾਂ ਦਿੱਤੀਆਂ ਨੇ ਕੋਈ ਖੱਜਲ ਖਵਰੀ ਨਹੀਂ ਹੋਣੀ ਚਾਹੀਦੀ ਉੱਥੇ ਔਰ ਕ腐ਸ਼ਨ ਕੁਝ ਕੁ ਜਗ੍ਹਾ ਤੋਂ ਸ਼ਿਕਾਇਤਾਂ ਮਿਲੀਆਂ ਨੇ ਕਿ ਥੱਲੇੜੇ ਲੈਵਲ ਤੇ ਕ腐ਸ਼ਨ ਚੱਲ ਰਹੀ ਹੈ ਤਾਂ ਹੀ ਸਖਤ ਦੇ ਤਾ ਦਿੱਤੀਆਂ ਗਈਆਂ ਮੇਰੇ ਵੱਲੋਂ ਬਤੌਰ ਮੁੱਖ ਮੰਤਰੀ ਕਿ ਜੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੋਈ ਅਫਸਰ ਕਿਸੇ ਵੀ ਕੰਮ ਦੇ ਪੈਸੇ ਮੰਗਦਾ ਹੈ ਕਮਿਸ਼ਨ ਮੰਗਦਾ ਹੈ ਜਾਂ ਕੋਈ ਗੈਰਕਾਨੂੰਨੀ ਕੰਮ ਕਰਦਾ ਹੈ ਉਹਦਾ ਜ਼ਿੰਮੇਵਾਰ ਜਿਹੜਾ ਡੀਸੀ ਨੂੰ ਮੰਨਿਆ ਜਾਊਗਾ ਤੇ ਐਸਐਸਪੀ ਨੂੰ ਮੰਨਿਆ ਜਾਊਗਾ ਤੇ ਉਸ ਅਧਾਰ ਤੇ ਫਿਰ ਕਾਰਵਾਈ ਹੋਊਗੀ ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲਿਆ ਜਾਊਗਾ ਹਰ ਜ਼ਿਲ੍ਹੇ ਚ ਡੀਸੀ ਦਫ਼ਤਰ ਦੇ ਵਿੱਚ ਇੱਕ ਸੀਐਮ ਵਿੰਡੋ ਜਾਇ ਮੁੱਖ ਮੰਤਰੀ ਸਹਾਇਤਾ ਕੇਂਦਰ ਕਹੋ ਇਹਨੂੰ ਉਹ ਖੋਲਿਆ ਜਾਊਗਾ ਉੱਥੇ ਅਫਸਰ ਬੈਠਣਗੇ ਉੱਥੇ ਐਮਐਲਏ ਸਾਹਿਬਾਨ ਵੀ ਜਦੋਂ ਮਰਜ਼ੀ ਕੰਮ ਲੈ ਕੇ ਆ ਸਕਦੇ ਨੇ ਸਾਰੇ ਉੱਥੇ ਕੋਈ ਵਲੰਟੀਅਰ ਸਾਡੀ ਪਾਰਟੀ ਦਾ ਕੰਮ ਲੈ ਕੇ ਆ ਸਕਦਾ ਉੱਥੇ ਤੇ ਉਹ ਜਿੰਨਾ ਵੀ ਉੱਥੇ ਜੇ ਤਾਂ ਉਹ ਕੰਮ ਜ਼ਿਲ੍ਹਾ ਲੈਵਲ ਦਾ ਹੀ ਹੈ ਤਾਂ ਤਾਂ ਉਹ ਇਮੀਡੀਏਟਲੀ ਉਸੇ ਵੇਲੇ ਉਸ ਕੰਮ ਨੂੰ ਡੀਸੀ ਜਾਂ ਜਿਹੜੇ ਵੀ ਅਫਸਰ ਨਾਲ ਸੰਬੰਧਿਤ ਹੈ ਉੱਥੇ ਟਰਾਂਸਫਰ ਕਰ ਦਿੱਤਾ ਜਾਊਗਾ ਵੀ ਤੂੰ ਉੱਥੇ ਚਲਾ ਜਾ ਭਾਈ ਤੇਰਾ ਕੰਮ ਇੱਥੇ ਹੀ ਹੋ ਜਾਊਗਾ ਜੇ ਉਹ ਮਿਨਿਸਟਰੀ ਲੈਵਲ ਦਾ ਕੰਮ ਹੈ ਮੁੱਖ ਮੰਤਰੀ ਡੈਸ਼ ਬੋਰਡ ਬਣਾਇਆ ਜਾ ਰਿਹਾ ਹੈ ਜਿਹਦੇ ਚੋਂ ਕੰਮ ਸ਼ਾਮ ਤੱਕ ਇੱਥੇ ਆ ਜਾਣਗੇ ਸੰਬੰਧਿਤ ਡਿਪਾਰਟਮੈਂਟ ਨੂੰ ਭੇਜ ਦਿੱਤੇ ਜਾਣਗੇ ਤੇ ਉਸ ਤੋਂ ਬਾਅਦ ਉਸ ਬੰਦੇ ਨੂੰ ਫੋਨ ਕੀਤਾ ਜਾਊਗਾ ਅਗਲੇ ਦਿਨ ਜਾਂ ਉਸੇ ਦਿਨ ਕਿ ਤੁਹਾਡਾ ਜਿਹੜਾ ਕੰਮ ਸੀਗਾ ਤੁਸੀਂ ਫਲਾਨੇ ਜ਼ਿਲ੍ਹੇ ਚ ਕੱਲ ਗਏ ਸੀ ਦਫ਼ਤਰ ਚ ਉੱਥੇ ਮੁੱਖ ਮੰਤਰੀ ਸਹਾਇਤਾ ਕੇਂਦਰ ਚ ਤੇ ਉਹ ਜਿਹੜਾ ਕੰਮ ਹੈ ਉਹ ਸੰਬੰਧਿਤ ਵਿਭਾਗ ਨੂੰ ਭੇਜ ਦਿੱਤਾ ਔਰ ਇੱਕ ਜਾਂ ਦੋ ਦਿਨਾਂ ਚੱਕਾ ਕੰਮ ਹੋ ਜਾਊਗਾ ਜੇ ਕੋਈ ਕਾਗਜ਼ ਪੱਤਰੀ ਦੀ ਲੋੜ ਹੋਈ ਤਾਂ ਉਹਨੂੰ ਦੁਬਾਰਾ ਕਾਲ ਕਰਦਾ ਮਤਲਬ ਹਫ਼ਤੇ 10 ਦਿਨ ਦੇ ਵਿੱਚ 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 ਉਹ ਕੰਮ ਹੋਣਾ ਚਾਹੀਦਾ ਕਾਗਜ਼ ਚਾਹੀਦੇ ਤਾਂ ਵੀ ਜੇ ਕਾਗਜ਼ ਪੂਰੇ ਨੇ ਤਾਂ ਵੀ ਨਹੀਂ ਪੂਰੇ ਤਾਂ ਵੀ ਉਸ ਬੰਦੇ ਨੂੰ ਰਿਸਪਾਂਸ ਮਿਲਣਾ ਚਾਹੀਦਾ